ਅੱਜ ਅਸੀਂ ਪਹੁੰਚੇ ਸੀਗੇ ਭੰਗੀ ਚੋ। ਭੰਗੀ ਚੋ ਦੇ ਵਿੱਚ ਪਾਣੀ ਬਹੁਤ ਆਇਆ ਹੋਇਆ ਆ, ਕਿਉਂਕਿ ਬਾਰਿਸ਼ ਕੱਲ੍ਹ ਦੀ ਲੱਗੀ ਹੋਈ ਆ ਤੇ ਅੱਜ ਪੂਰਾ ਦਿਨ ਲ- ਲਗਾਤਾਰ ਬਾਰਿਸ਼ ਹੋ ਰਹੀ ਆ। ਤੁਸੀਂ ਚੈੱਕ ਕਰ ਸਕਦੇ ਪਾਣੀ ਕਿੰਨਾ ਭਰਿਆ ਪਿਆ। ਲੋਕੀ ਆ ਰਹੇ ਦੇਖਣ ਦੇ ਲਈ, ਫੋਟੋਆਂ ਖਿੱਚਦੇ ਪਏ, ਵੀਡੀਓ ਬਣਾ ਰਹੇ ਆ। ਚੋਚ ਤੁਸੀਂ ਦੇਖਿਆ ਪਾਣੀ ਬਹੁਤ ਆਇਆ ਹੋਇਆ। ਹੁਣ ਅਸੀਂ ਚਲਾਂਗੇ ਦੂਸਰੇ ਰਸਤੇ ਤੋਂ ਜਿੱਥੇ ਪੁਲ ਬਣਿਆ ਹੋਇਆ, ਤੇ ਆ ਸੱਜਣ ਵੀ ਸਾਡੇ ਨਾਲ ਹੀ ਆ। ਤੇ ਉੱਪਰੋਂ ਤੁਹਾਨੂੰ ਵਿਊ ਦਿਖਾਉਂਦੇ ਪਾਣੀ ਦਾ, ਕਿਉਂਕਿ ਨੀਚੇੋਂ ਤਾਂ ਫਿਰ ਉੱਥੋਂ ਉਹਨਾਂ ਨੇ ਬੰਦ ਕੀਤਾ ਹੋਇਆ ਫਿਲਹਾਲ। ਤੇ ਜਿਹੜਾ ਪਹਿਲਾ ਰਸਤਾ ਆ, ਜਿਹੜਾ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਪਤਾ ਆ, ਜਿਹੜਾ ਚੌਹਾਲ ਨੂੰ ਜਾਂਦਾ ਆ, ਉਹ ਵੀ ਬੰਦ ਕੀਤਾ ਹੋਇਆ। ਜਿਹੜਾ ਦੁਸ਼ਹਿਰਾ ਗਰਾਊਂਡ ਦੇ ਵਿੱਚ ਵਾ, ਉਹ ਵੀ ਰਸਤਾ ਬੰਦ ਆ। ਤੇ ਹੁਣ ਅਸੀਂ ਚੱਲੇ ਪੁਲ ਤੋਂ। ਤੁਸੀਂ ਰਸ਼ ਚੈੱਕ ਕਰ ਸਕਦੇ ਹੋ ਤੇ ਕਾਫੀ ਟ੍ਰੈਫਿਕ ਹੋਇਆ ਪਿਆ because of ਪਾਣੀ ਦੂਸਰੀ ਸਾਈਡ ਆਇਆ ਹੋਇਆ ਪੁਲ ਤੇ। ਪਾਣੀ ਪਾਣੀ ਹੋਇਆ ਪਿਆ। ਇੱਥੇ ਤੁਹਾਨੂੰ ਪੁਲਿਸ ਵਾਲੇ ਵੀ ਮਿਲਣਗੇ, ਕਿਉਂਕਿ ਇਹ ਗੱਡੀਆਂ ਵਾਲੇ ਰੋਕ ਕੇ ਫਿਰ ਪੁਲ ਦੇ ਉੱਪਰ ਵੀਡੀਓਜ਼ ਬਣਾਉਂਦੇ ਆ। ਆਪਾਂ ਤਾਂ ਗੱਡੀ ਅੱਗੇ ਪਾਰਕਿੰਗ ਕਰਕੇ ਫਿਰ ਵੀਡੀਓ ਬਣਾ ਰਹੇ ਆ। ਪਾਣੀ ਦਾ ਕਿੰਨਾ ਫਲੋ ਹੈਗਾ ਇੱਥੇ, ਬਹੁਤ ਤੇਜ਼ ਹੈ। ਵਿੱਚੇ ਹੀ ਮੱਝਾਂ ਗਾਵਾਂ ਘੁੰਮ ਰਹੀਆਂ ਆ। ਤੇ ਤੁਸੀਂ ਚੈੱਕ ਕੀਤਾ, ਪਾਣੀ ਦਾ ਵਹਾਅ ਬਹੁਤ ਤੇਜ਼ ਸੀਗਾ। ਤੇ ਜਿਹੜਾ ਭੰਗੀ ਚੋ ਹੈ ਸਾਡੇ ਕਾਫੀ ਟਾਈਮ ਬਾਅਦ ਆਇਆ, ਤੇ ਇਸ ਸੀਜ਼ਨ ਦੇ ਵਿੱਚ ਇਹ ਘੱਟੋ ਘੱਟ ਮੈਨੂੰ ਲੱਗਦਾ ਅੱਠ ਤੋਂ ਨੌ ਵਾਰੀ ਆ ਚੁੱਕਾ ਆ। ਤੇ ਪਹਿਲਾਂ ਮੈਨੂੰ ਲੱਗਦਾ ਮੈਂ ਬਹੁਤ ਟਾਈਮ ਪਹਿਲਾਂ ਕਦੇ ਦੇਖਿਆ ਹੋਣਾ ਮਾੜਾ ਮੋਟਾ ਪਾਣੀ ਆਇਆ, ਨਹੀਂ ਤਾਂ ਇਸ ਤੇ ਚੋਅ 'ਚ ਪਾਣੀ ਨਹੀਂ ਆਉਂਦਾ। ਫਿਲਹਾਲ ਜਿਹੜੇ ਦੋ ਅੰਡਰਪਾਸ ਨੀਚੇ ਬਣੇ ਹੋਏ ਨਾ, ਪੁਲ ਬਣੇ ਹੋਏ ਆ ਨੀਚੇ, ਉਹਨਾਂ ਨੂੰ ਬੰਦ ਕੀਤਾ ਹੋਇਆ, ਤਾਂ ਪਲੀਜ਼ ਉਹਨੂੰ ਅਵੋਇਡ ਕਰੋ। ਤੇ ਜਿਹੜਾ ਉੱਪਰ ਵਾਲਾ ਪੁਲ ਆ ਉਹੀ ਚੱਲਦਾ ਪਿਆ, ਉੱਥੇ ਟ੍ਰੈਫਿਕ ਥੋੜਾ ਜ਼ਿਆਦਾ ਆ, ਸੋ ਬੀ ਕੇਅਰਫੁਲ, ਜਿਹਨੇ ਵੀ ਆਉਣਾ ਹੈ ਧਿਆਨ ਨਾਲ ਆਓ। ਚਲੋ ਮਿਲਦੇ ਬਾਕੀ ਅਗਲੇ ਬਲੌਗ 'ਚ।